ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਪਹੁੰਚ ਚੁੱਕੇ ਹਾਂ, ਜੋ ਕਿ ਏਮਸ ਬਠਿੰਡਾ ਵਿੱਚ ਨਿਕਲੀ ਹੋਈ ਵੈਕੈਂਸੀ ਬਾਰੇ ਗੱਲ ਕਰਾਂਗੇ, ਜਿਸ ਦੇ ਵਿੱਚ ਕਿ ਵਾਕ ਇਨ ਇੰਟਰਵਿਊ ਹੈਗਾ ਜੀ। ਪ੍ਰੋਜੈਕਟ ਟੈਕਨੀਕਲ ਸਪੋਰਟ ਤੇ ਪ੍ਰੋਜੈਕਟ ਨਰਸ ਦੀਆਂ ਵੈਕੈਂਸੀਆਂ, ਇਸ ਬਾਰੇ ਆਪਾਂ ਇਸ ਵੀਡੀਓ 'ਚ ਡਿਟੇਲ 'ਚ ਗੱਲ ਕਰ ਰਹੇ ਹਾਂ। ਵੀਡੀਓ ਨੂੰ ਡਿਟੇਲ ਦੱਸਣ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਇਹ ਜੋ ਜੌਬ ਨੋਟੀਫਿਕੇਸ਼ਨ ਹੈ ਜੀ, ਇਸ ਦੇ ਵਿੱਚ ਵਾਕ ਇਨ ਇੰਟਰਵਿਊ ਹੈ ਜੀ। ਵਾਕ ਇਨ ਇੰਟਰਵਿਊ ਦਾ ਡੇਟ ਟਾਈਮਿੰਗ ਹੈਗਾ ਇੱਕੀ ਮਾਰਚ ਨੂੰ ਸਵੇਰੇ ਦਸ ਵਜੇ ਦਾ, ਠੀਕ ਹੈ। ਕੈਂਡੀਡੇਟਸ ਆਪਣਾ ਨੌਂ ਵਜੇ ਤੱਕ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਉੱਥੇ ਉਹਨਾਂ ਦੀ ਐਂਟਰੀ ਰਹਿਣ ਵਾਲੀ ਇੱਕੀ ਮਾਰਚ ਨੂੰ। ਉਸ ਤੋਂ ਪਹਿਲਾਂ ਪਹਿਲਾਂ ਆਪਣਾ ਪਹੁੰਚ ਜਾਣ। ਅਤੇ ਜੋ ਵੈਨਿਊ ਰਹਿਣ ਵਾਲਾ, ਜਿੱਥੇ ਪੇਪਰ ਤੁਹਾਡਾ ਇੰਟਰਵਿਊ ਹੋਣਾ, ਉਹ ਹੈਗਾ college ਕੌਂਸ council hall, administration block, medical college, AIIMS Bathinda ਵਿਖੇ, ਜਿਹਦੇ ਵਿੱਚ ਕਿ ਜੀ ਪ੍ਰੋਜੈਕਟ ਟੈਕਨੀਕਲ ਸਪੋਰਟ ਦੀ ਇੱਕ ਵੈਕੈਂਸੀ ਆ, ਜਿਹਦੇ ਵਿੱਚ ਕਿ ਗ੍ਰੈਜੂਏਟ ਹੋਣੇ ਚਾਹੀਦੇ ਤੁਸੀਂ ਸਾਇੰਸ ਨਾਲ ਅਤੇ ਤਿੰਨ ਸਾਲ ਦਾ ਵਰਕ ਐਕਸਪੀਰੀਅੰਸ ਤੁਹਾਡੇ ਕੋਲ ਹੋਣਾ ਚਾਹੀਦਾ। ਮਾ ਇਸੇ ਪ੍ਰੋਜੈਕਟ ਟੈਕਨੀਕਲ ਸਪੋਰਟ ਦਾ ਤਿੰਨ ਸਾਲ ਦਾ ਐਕਸਪੀਰੀਅੰਸ ਤੁਹਾਡੇ ਕੋਲ ਹੋਣਾ ਚਾਹੀਦਾ, ਜਾਂ ਫਿਰ ਤੁਸੀਂ ਤੁਹਾਡੇ ਕੋਲ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ। ਏਜ ਲਿਮਿਟ ਤੀਹ ਸਾਲ ਰੱਖੀ ਗਈ ਹੈ ਜੀ। ਤੁਹਾਡੇ ਕੋਲ ਜੋ ਨੌਲੇਜ ਹੋਣੀ ਚਾਹੀਦੀ ਹੈ ਜੀ, ਕੰਪ Microsoft Excel, micro word point ਦੀ ਇਹ ਤੁਹਾਨੂੰ ਜੋ ਹੈ ਨੌਲੇਜ ਹੋਣੀ ਚਾਹੀਦੀ, ਅਤੇ ਪੰਜਾਬੀ, ਹਿੰਦੀ ਅਤੇ ਇੰਗਲਿਸ਼ ਲੈਂਗੁਏਜ ਤੁਹਾਨੂੰ ਬੋਲਣੀ ਅਤੇ ਲਿਖਣੀ ਆਉਣੀ ਚਾਹੀਦੀ ਹੈ। ਉਸ ਤੋਂ ਬਾਅਦ ਹੈ ਜੀ ਪ੍ਰੋਜੈਕਟ ਨਰਸ ਦੀ ਵੈਕੈਂਸੀ ਹੈ ਜੋ, ਇਸ ਦੇ ਵਿੱਚ ਬੀ ਐਸ ਸੀ ਨਰਸਿੰਗ ਜਾਂ ਫਿਰ ਤੁਹਾਡੇ ਕੋਲ ਜੀ ਐਨ ਐਮ ਨਰਸਿੰਗ ਹੋਣੀ ਚਾਹੀਦੀ ਹੈ ਅਤੇ ਸਟੇਟ ਨਰਸਿੰਗ ਕੌਂਸਲ ਨਾਲ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ। ਏਜ ਲਿਮਟ ਤੀਹ ਸਾਲ ਦੀ ਹੈ ਜੀ। ਤਿੰਨ ਸਾਲ ਦਾ ਵਰਕ ਐਕਸਪੀਰੀਅੰਸ ਜਿਹੜੇ ਕੈਂਡੀਡੇਟਸ, ਉਸ ਨੂੰ ਪ੍ਰਾਇਓਰਟੀ ਦਿੱਤੀ ਜਾਊਗੀ। ਬਿਨਾਂ ਐਕਸਪੀਰੀਅੰਸ ਵਾਲੇ ਕੈਂਡੀਡੇਟਸ ਵੀ ਇਸ ਨੂੰ ਅਪਲਾਈ ਕਰ ਸਕਦੇ ਆ। ਇਸ ਨੂੰ ਅਪਲਾਈ ਕਰਨ ਵਾਸਤੇ ਜੀ ਤੁਹਾਨੂੰ ਏਮਸ ਦੀ ਏਮਸ ਬਠਿੰਡਾ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਤੁਸੀਂ ਉੱਥੋਂ ਐਪਲੀਕੇਸ਼ਨ ਫੋਰਮ ਡਾਊਨਲੋਡ ਕਰਕੇ ਉਸ ਨੂੰ ਭਰ ਕੇ ਨਾਲ ਆਪਣੇ ਡਾਕੂਮੈਂਟ ਲਗਾ ਦੇਣੇ। ਜੋ ਡਾਕੂਮੈਂਟ ਤੁਸੀਂ ਨਾਲ ਲਾਉਣੇ ਅਤੇ ਜੋ ਇੰਟਰਵਿਊ 'ਤੇ ਲੈ ਕੇ ਜਾਣੇ, ਉਹ ਸਰਟੀਫਿਕੇਟ ਫੋਰਮ ਲੈ ਕੇ ਜਾਣਾ, ਸੈਲਫ ਅਟੈਸਟਡ ਫੋਟੋ ਕਾਪੀਆਂ ਸਾਰੇ ਡਾਕੂਮੈਂਟ ਦੀਆਂ ਜੀ, ਐਪਲੀਕੇਸ਼ਨ ਫੋਰਮ ਜਿਹੜਾ ਤੁਸੀਂ ਡਾਊਨਲੋਡ ਕਰੋਗੇ ਉਹ ਨਾਲ ਲੈ ਕੇ ਅਤੇ ਆਪਣੇ ਸਾਰੇ ਡਾਕੂਮੈਂਟ ਓਰੀਜਨਲ ਅਤੇ ਦੋ ਪਾਸਪੋਰਟ ਸਾਈਜ਼ ਫੋਟੋ ਲੈ ਕੇ ਇੱਕੀ ਮਾਰਚ ਨੂੰ ਜੋ ਹੈ ਕਾਲਜ ਅਕੈਡਮਿਕ ਬਲੋਕ ਦੇ ਵਿੱਚ ਜਾ ਕੇ ਆਪਣਾ ਉੱਥੇ ਲੈ ਕੇ ਜਾਣਾ। ਤੁਹਾਡਾ ਉੱਥੇ ਵਾਕ ਇਨ ਇੰਟਰਵਿਊ ਹੈ ਜੀ। ਐਡਰੈਸ ਤੁਸੀਂ ਇੰਟਰਵਿਊ ਦਾ ਨੋਟ ਕਰ ਲਓ: College council hall, admin block, medical college, AIIMS Bathinda. ਇੱਕੀ ਮਾਰਚ ਨੂੰ ਸਵੇਰੇ ਸਾਢੇ ਨੌ ਵਜੇ ਆਪਣੇ ਪੂਰੇ ਸੈਲਫ ਅਟੈਸਟਡ ਡਾਕੂਮੈਂਟ ਲੈ ਕੇ, ਇਸ ਦਾ ਫੋਰਮ ਏਮਸ ਬਠਿੰਡਾ ਦੀ ਵੈਬਸਾਈਟ ਤੋਂ ਡਾਊਨਲੋਡ ਕਰਕੇ ਉਸ ਨੂੰ ਭਰ ਕੇ ਲੈ ਜਾਣਾ ਜੀ।
ਕੈਂਡੀਡੇਟਸ ਇਹ ਜ਼ਰੂਰ ਦੇ ਕਲੋਜ਼ਿੰਗ ਟਾਈਮ ਜੋ ਹੈ ਜੀ ਨੌਂ ਵਜੇ ਇੱਕੀ ਮਾਰਚ ਤੋਂ ਸਾਢੇ ਦਸ ਵਜੇ ਤੋਂ ਬਾਅਦ 'ਚ ਕੋਈ ਵੀ ਐਂਟਰੀ ਨਹੀਂ ਹੋਣ ਵਾਲੀ। ਆਪਣਾ ਉਸ ਟਾਈਮ ਤੋਂ ਪਹਿਲਾਂ ਪਹਿਲਾਂ ਏਮਸ ਬਠਿੰਡਾ ਦੇ ਕਾਲਜ ਕੌਂਸਲ ਹਾਲ ਦੇ ਵਿੱਚ ਪਹੁੰਚ ਜਾਣ। ਇਹ ਜੋ ਪਰਫੋਰਮਾ ਹੈ, ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਡਾਊਨਲੋਡ ਐਪਲੀਕੇਸ਼ਨ ਫੋਰਮ ਵੀ ਇੱਥੋਂ ਕਰ ਸਕਦੇ ਅਤੇ ਇਹਨੂੰ ਪੂਰਾ ਭਰ ਕੇ ਆਪਣਾ ਲੈ ਜਾਣਾ ਜੀ। ਇਹ ਸੀਗੀ ਜੀ ਅੱਜ ਦੀ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।